ਗਉੜੀ ਮਾਝ ਮਹੱਲਾ ਚੌਥਾ। ਮੈਂ ਹਰ ਨਾਮੈ ਹਰ ਬਿਰਹੁ ਲਗਾਈ ਜੀਉ। ਹੇ ਸੰਤ ਜਨੋ, ਹਰੀ ਨੇ ਮੈਨੂੰ ਮੇਰੇ ਅੰਦਰ ਹਰ ਨਾਮ ਦੀ ਸੇਕ ਲਾ ਦਿੱਤੀ ਹੈ। ਮੇਰਾ ਹਰ ਪ੍ਰਭ ਮਿਤ ਮਿਲੈ ਸੁਖ ਪਾਈ ਜੀਉ। ਮੈਂ ਹੁਣ ਤਦੋਂ ਹੀ ਆਨੰਦ ਅਨੁਭਵ ਕਰ ਸਕਦਾ ਹਾਂ ਜਦੋਂ ਮੈਨੂੰ ਮੇਰਾ ਮਿੱਤਰ ਹਰ ਪ੍ਰਭੂ ਮਿਲ ਹੀ ਪਏ। ਹਰ ਪ੍ਰਭ ਦੇਖ ਜੀਵਾਂ ਮੇਰੀ ਮਾਈ ਜੀਓ। ਹੇ ਮਾਂ, ਹਰ ਪ੍ਰਭੂ ਨੂੰ ਵੇਖ ਕੇ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੁੰਦਾ ਹੈ। ਮੇਰਾ ਨਾਮ ਸਖਾ ਹਰ ਭਾਈ ਜੀਓ। ਮੈਨੂੰ ਨਿਸ਼ਚਾ ਹੋ ਗਿਆ ਹੈ ਕਿ ਹਰ ਨਾਮ ਹੀ ਮੇਰਾ ਮਿੱਤਰ ਹੈ, ਮੇਰਾ ਵੀਰ ਹੈ। ਗੁਣ ਗਾਵੋ ਸੰਤ ਜੀਓ, ਮੇਰੇ ਹਰ ਪ੍ਰਭ ਕੇਰੇ ਜੀਓ। ਹੇ ਸੰਤ ਜਨੋ, ਤੁਸੀਂ ਮੇਰੇ ਹਰ ਪ੍ਰਭੂ ਦੇ ਗੁਣ ਗਾਵੋ। ਜਪ ਗੁਰਮੁਖ ਨਾਮ ਜੀਓ ਭਾਗ ਵਡੇਰੇ ਜੀਓ। ਗੁਰੂ ਦੀ ਸ਼ਰਨ ਪੈ ਕੇ ਹਰ ਨਾਮ ਜਪਿਆਂ ਵੱਡੇ ਭਾਗ ਜਾਗ ਪੈਂਦੇ ਹਨ। ਹਰ ਹਰ ਨਾਮ ਜੀਓ ਪ੍ਰਾਨ ਹਰ ਮੇਰੇ ਜੀਓ। ਹੇ ਸੰਤ ਜਨੋ, ਹਰ ਨਾਮ ਹੁਣ ਮੇਰੀ ਜ਼ਿੰਦਗੀ ਦਾ ਆਸਰਾ ਹੈ। ਫੇਰ ਬਹੁੜ ਨ ਪਉ ਜਲ ਫੇਰੇ ਜੀਓ। ਜਿਹੜੇ ਮਨੁੱਖ ਹਰ ਨਾਮ ਜਪਦਾ ਹੈ ਤੇ ਉਸ ਨੂੰ ਯਾਦ ਕਰਦੇ ਹਨ, ਮੁੜ ਸੰਸਾਰ ਸਮੁੰਦਰ ਦੇ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦੇ। ਕਿਉ ਹਰ ਪ੍ਰਭ ਵੇਖਾਂ ਮੇਰੇ ਮਨ ਤਨ ਚਾਉ ਜੀਓ। ਹੇ ਸੰਤ ਜਨੋ, ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਚਾਉ ਬਣਿਆ ਰਹਿੰਦਾ ਹੈ ਕਿ ਮੈਂ ਕਿਵੇਂ ਹਰ ਪ੍ਰਭੂ ਦਾ ਦਰਸ਼ਨ ਕਰ ਸਕਾਂ। ਹਰ ਮਿਲੋ ਸੰਤ ਜੀਓ ਮਨ ਲੱਗਾ ਭਾਉ ਜੀਓ। ਹੇ ਸੰਤ ਜਨੋ, ਮੇਰੇ ਮਨ ਵਿੱਚ ਹਰ ਪ੍ਰਭੂ ਦੇ ਦਰਸ਼ਨ ਦੀ ਤਾਂਘ ਲੱਗ ਰਹੀ ਹੈ, ਮੈਨੂੰ ਹਰ ਪ੍ਰਭੂ ਮਿਲਾ ਦਿਓ। ਗੁਰ ਸ਼ਬਦੀ ਪਾਈਐ ਹਰ ਪ੍ਰੀਤਮ ਰਾਉ ਜੀਓ। ਹੇ ਸੰਤ ਜਨੋ, ਗੁਰੂ ਦੇ ਸ਼ਬਦ ਦੇ ਰਾਹੀਂ ਹੀ ਹਰ ਪ੍ਰੀਤਮ ਨੂੰ ਮਿਲ ਸਕੀਦਾ ਹੈ। ਵਡ ਭਾਗੀ ਜਪ ਨਾਉ ਜੀਓ। ਵੱਡੇ ਭਾਗਾਂ ਨਾਲ ਹਰ ਨਾਮ ਜਪ ਕੇ ਪ੍ਰਭੂ ਨੂੰ ਮਿਲ ਸਕੀਦਾ ਹੈ। ਮੇਰੇ ਮਨ ਤਨ ਵੱਡੜੀ ਗੋਵਿੰਦ ਪ੍ਰਭ ਆਸ ਜੀਓ। ਹੇ ਸੰਤ ਜਨੋ, ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਗੋਬਿੰਦ ਪ੍ਰਭੂ ਦੇ ਮਿਲਾਪ ਦੀ ਬੜੀ ਆਸ ਲੱਗੀ ਹੋਈ ਹੈ। ਹਰ ਮਿਲੋ ਸੰਤ ਜੀਓ ਗੋਵਿੰਦ ਪ੍ਰਭ ਪਾਸਾ ਜੀਓ। ਹੇ ਸੰਤ ਜਨੋ, ਮੈਨੂੰ ਉਹ ਗੋਬਿੰਦ ਪ੍ਰਭੂ ਮਿਲਾ ਦਿਓ ਜੋ ਮੇਰੇ ਅੰਦਰ ਵਸਦਾ ਹੈ।
ਸਤਿਗੁਰ ਮਤ ਨਾਮ ਸਦਾ ਪ੍ਰਗਾਸ਼ਾ ਜੀਓ। ਗੁਰੂ ਦੀ ਮੱਤ ਤੇ ਤੁਰਿਆਂ ਹੀ ਜੀਵ ਦੇ ਅੰਦਰ ਹਰ ਨਾਮ ਦੇ ਪ੍ਰਕਾਸ਼ ਦਾ ਉਹ ਚਾਨਣ ਹਮੇਸ਼ਾ ਹੁੰਦਾ ਹੈ। ਜਨ ਨਾਨਕ ਪੂਰਿਅੜੀ ਮਨ ਆਸਾ ਜੀਓ। ਹੇ ਦਾਸ ਨਾਨਕ, ਜਿਸ ਨੂੰ ਗੁਰੂ ਦੀ ਮੱਤ ਪ੍ਰਾਪਤ ਹੁੰਦੀ ਹੈ, ਉਸ ਦੇ ਮਨ ਵਿੱਚ ਪੈਦਾ ਹੋਈ ਪ੍ਰਭੂ ਮਿਲਾਪ ਦੀ ਆਸ ਪੂਰੀ ਹੋ ਜਾਂਦੀ ਹੈ। ਗਉੜੀ ਮਾਝ ਮਹਲਾ ਚੌਥਾ। ਮੇਰਾ ਬਿਰਹੀ ਨਾਮ ਮਿਲੈ ਤਾਂ ਜੀਵਾਂ ਜੀਓ। ਮੈਂ ਤਦੋਂ ਹੀ ਆਤਮਿਕ ਜੀਵਨ ਪ੍ਰਾਪਤ ਕਰ ਸਕਦਾ ਹਾਂ ਜਦੋਂ ਮੈਨੂੰ ਮੈਥੋਂ ਵਿਛੜਿਆ ਹੋਇਆ ਮੇਰਾ ਹਰ ਨਾਮ ਮਿੱਤਰ ਮਿਲ ਪਏ। ਮਨ ਅੰਦਰ ਅੰਮ੍ਰਿਤ ਗੁਰਮਤਿ ਹਰ ਲੀਵਾ ਜੀਓ। ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਮੇਰੇ ਮਨ ਵਿੱਚ ਹੀ ਵਸਦਾ ਹੈ, ਪਰ ਉਹ ਹਰਨਾਮ ਅੰਮ੍ਰਿਤ ਗੁਰੂ ਦੀ ਮੱਤ ਦੇ ਰਾਹੀਂ ਹੀ ਮੈਂ ਲੈ ਸਕਦਾ ਹਾਂ। ਮਨ ਹਰ ਰੰਗ ਰਤੜਾ ਹਰ ਰਸ ਸਦਾ ਪੀਵਾਂ ਜੀਓ। ਜੇ ਮੇਰਾ ਮਨ ਗੁਰੂ ਦੀ ਮਿਹਰ ਨਾਲ ਪ੍ਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਏ ਤਾਂ ਮੈਂ ਸਦਾ ਹਰ ਨਾਮ ਦਾ ਰਸ ਪੀਂਦਾ ਰਹਾਂ। ਹਰ ਪਾਇੜਾ ਮਨ ਜੀਵਾਂ ਜੀਓ। ਜਦੋਂ ਗੁਰੂ ਦੀ ਕਿਰਪਾ ਨਾਲ ਮੈਨੂੰ ਹਰੀ ਮਿਲ ਪਏ ਤਾਂ ਮੈਂ ਆਪਣੇ ਮਨ ਵਿੱਚ ਜਿਉਂ ਪੈਂਦਾ ਹਾਂ, ਜਿਉਂਦਿਆਂ ਚ ਹੋ ਜਾਂਦਾ ਹਾਂ। ਮੇਰੇ ਮਨ ਤਨ ਪ੍ਰੇਮ ਲੱਗਾ ਹਰ ਬਾਣ ਜੀਓ। ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਪ੍ਰਮਾਤਮਾ ਦੇ ਪ੍ਰੇਮ ਦਾ ਤੀਰ ਵਿੱਝਾ ਹੋਇਆ ਹੈ। ਮੇਰਾ ਪ੍ਰੀਤਮ ਮਿੱਤਰ ਹਰ ਪੁਰਖ ਸੁਜਾਨ ਜੀਓ। ਮੈਨੂੰ ਯਕੀਨ ਬਣ ਚੁੱਕਾ ਹੈ ਕਿ ਸੁਜਾਨ ਹਰੀ ਪੁਰਖ ਹੀ ਮੇਰਾ ਪ੍ਰੀਤਮ ਹੈ, ਮੇਰਾ ਮਿੱਤਰ ਹੈ। ਗੁਰ ਮੇਲੇ ਸੰਤ ਹਰ ਸੋ ਘੜ ਸੁਜਾਨ ਜੀਓ। ਗੁਰੂ ਦੀ ਹੀ ਉਸ ਸੁਜਾਨ ਸੁਘੜ ਹਰੀ ਨਾਲ ਮਿਲਾਉਂਦਾ ਹੈ, ਗੁਰੂ ਦੀ ਹੀ ਉਹਦੇ ਨਾਲ ਸਾਂਝ ਹੈ ਤੇ ਗੁਰੂ ਹੀ ਸਾਨੂੰ ਉਹਦੇ ਨਾਲ ਮਿਲਾ ਸਕਦਾ ਹੈ। ਹਉ ਨਾਮ ਵੇਟੋਂ ਕੁਰਬਾਨ ਜੀਓ। ਤੇ ਮੈਂ ਤਦੋਂ ਹਰ ਨਾਮ ਤੋਂ ਸਦਕੇ ਜਾਂਦਾ ਹਾਂ। ਹਉ ਹਰ ਹਰ ਸੱਜਣ ਹਰ ਮੀਤ ਦਸਾਈ ਜੀਓ। ਹੇ ਸੰਤ ਜਨੋ, ਮੈਂ ਤੁਹਾਤੋਂ ਹਰ ਸੱਜਣ ਮਿੱਤਰ ਦਾ ਪਤਾ ਪੁੱਛਦਾ ਹਾਂ। ਹਰ ਦੱਸੋ ਸੰਤੋ ਜੀ ਹਰ ਖੋਜ ਪਵਾਈ ਜੀਓ। ਹੇ ਸੰਤ ਜਨੋ, ਮੈਂ ਉਸ ਦਾ ਪਤਾ ਲੱਭਦਾ ਹਾਂ, ਮੈਨੂੰ ਦੱਸੋ, ਮੈਂ ਉਸ ਹਰੀ ਸੱਜਣ ਦੀ ਭਾਲ ਕਰਦਾ ਫਿਰਦਾ ਹਾਂ। ਸਤਿਗੁਰ ਤੁਠੜਾ ਦਸੈ ਹਰ ਪਾਈ ਜੀਓ। ਹੇ ਸੰਤ ਜਨੋ, ਮੈਂ ਤਦੋਂ ਹੀ ਹਰ ਮਿੱਤਰ ਨੂੰ ਮਿਲ ਸਕਦਾ ਹਾਂ, ਪਾ ਸਕਦਾ ਹਾਂ, ਜਦੋਂ ਪ੍ਰਸੰਨ ਹੋਇਆ ਸਤਿਗੁਰੂ ਉਸ ਦਾ ਪਤਾ ਦੱਸੇ।
ਹਰ ਨਾਮੇ ਨਾਮ ਸਮਾਈ ਜੀਓ, ਤਦੋਂ ਹੀ ਮੈਂ ਉਸ ਸਦਾ ਉਸ ਹਰੀ ਦੇ ਨਾਮ ਵਿੱਚ ਲੀਨ ਹੋ ਸਕਦਾ ਹਾਂ। ਮੈਂ ਵੇਦਨ ਪ੍ਰੇਮ ਹਰ ਬਿਰਹੁ ਲਗਾਈ ਜੀਓ। ਹੇ ਸਤਿਗੁਰੂ, ਮੈਂ ਮੇਰੇ ਅੰਦਰ ਪ੍ਰਭੂ ਤੋਂ ਵਿਛੋੜੇ ਦੀ ਪੀੜ ਉੱਠ ਰਹੀ ਹੈ, ਮੇਰੇ ਅੰਦਰ ਪ੍ਰਭੂ ਦਾ ਪ੍ਰੇਮ ਜਾਗ ਪਿਆ ਹੈ, ਮੇਰੇ ਅੰਦਰ ਹਰੀ ਦੇ ਮਿਲਣ ਦੀ ਸਿੱਕ ਪੈਦਾ ਹੋ ਰਹੀ ਹੈ। ਗੁਰ ਸ਼ਰਧਾ ਪੂਰ ਅੰਮ੍ਰਿਤ ਮੁਖ ਪਾਈ ਜੀਓ। ਹੇ ਗੁਰੂ, ਮੇਰੀ ਸ਼ਰਧਾ ਪੂਰੀ ਕਰ ਤਾਂ ਕਿ ਮੈਂ ਉਸ ਦਾ ਨਾਮ ਅੰਮ੍ਰਿਤ ਆਪਣੇ ਮੂੰਹ ਵਿੱਚ ਪਾਵਾਂ। ਹਰ ਹੋ ਦਿਆਲ ਹਰ ਨਾਮ ਧਿਆਈ ਜੀਓ। ਹੇ ਹਰੀ, ਮੇਰੇ ਉੱਤੇ ਦਿਆਲ ਹੋ, ਕਿਰਪਾ ਕਰ ਮੈਂ ਤੇਰਾ ਹਰ ਨਾਮ ਧਿਆਵਾਂ। ਜਨ ਨਾਨਕ ਹਰ ਰਸ ਪਾਈ ਜੀਓ। ਤੇ ਦਾਸ ਨਾਨਕ ਆਖਦਾ ਹੈ ਕਿ ਮੈਂ ਤੇਰਾ ਹਰ ਨਾਮ ਰਸ ਪ੍ਰਾਪਤ ਕਰਾਂ। ਮਹਲਾ ਪੰਜਵਾਂ ਰਾਗ ਗੌੜੀ ਗਵਾਰਰੀ ਚੌਪਦੇ। ਗੌੜੀ ਗਵਾਰਰੀ ਦੇ ਵਿੱਚ ਪੰਚਮ ਪਾਤਸ਼ਾਹ ਜੀ ਦੇ ਚਾਰ ਪਦਿਆਂ ਵਾਲੇ ਸ਼ਬਦ ਇੱਥੋਂ ਆਰੰਭ ਹੋਣ ਜਾ ਰਹੇ ਹਨ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਮਿਲਦਾ ਹੈ, ਸਤਿਗੁਰੂ ਦੀ ਬਖਸ਼ਿਸ਼ ਨਾਲ ਪ੍ਰਾਪਤ ਹੁੰਦਾ ਹੈ। ਕਿਨ ਬਿਧ ਕੁਸਲ ਹੋਤ ਮੇਰੇ ਭਾਈ। ਸਵਾਲ ਗੁਰੂ ਸਾਹਿਬ ਜੀ ਕਹਿੰਦੇ, ਕਿਹੜੇ ਤਰੀਕੇ ਦੇ ਨਾਲ ਹੇ ਮੇਰੇ ਭਰਾਓ ਆਤਮਿਕ ਆਨੰਦ ਆ ਸਕਦਾ ਹੈ, ਕਿਹੜਾ ਤਰੀਕਾ ਹੈ? ਕਿਉ ਪਾਈਐ ਹਰ RAM ਸਹਾਈ ਰਹਾਉ। ਕਿਵੇਂ ਮਿਲ ਸਕਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਾਡਾ ਅਸਲ ਮਿੱਤਰ ਹੈ, ਅਸਲ ਸਹਾਈ ਹੈ। ਕੁਸਲ ਨ ਗ੍ਰਹਿ ਮੇਰੀ ਸਭ ਮਾਇਆ। ਘਰ ਦੇ ਮੋਹ ਵਿੱਚ ਆਤਮਿਕ ਸੁੱਖ ਨਹੀਂ ਹੈ। ਇਹ ਸਮਝਣ ਵਿੱਚ ਵੀ ਆਤਮਿਕ ਸੁੱਖ ਨਹੀਂ ਹੈ ਕਿ ਮੇਰੇ ਕੋਲ ਇੰਨੀ ਮਾਇਆ ਹੈ, ਮੈਂ ਇੰਨੀ ਮਾਇਆ ਦਾ ਮਾਲਕ ਹਾਂ। ਉੱਚੇ ਮੰਦਰ ਸੁੰਦਰ ਛਾਇਆ। ਉੱਚੇ ਮਹਿਲ ਮਾੜੀਆਂ ਤੇ ਸੁੰਦਰ ਬਾਗ ਦੀ ਛਾਂ ਮਾਣਨ ਵਿੱਚ ਵੀ ਆਤਮਿਕ ਆਨੰਦ ਨਹੀਂ ਹੈ। ਝੂਠੇ ਲਾਲਚ ਜਨਮ ਗਵਾਇਆ। ਜਿਸ ਮਨੁੱਖ ਨੇ ਇਹਨਾਂ ਵਿੱਚ ਆਤਮਿਕ ਸੁੱਖ ਸਮਝਿਆ ਹੈ, ਉਸ ਨੇ ਝੂਠੇ ਲਾਲਚ ਵਿੱਚ ਆਪਣਾ ਮਨੁੱਖਾ ਜਨਮ ਗਵਾ ਲਿਆ ਹੈ। ਹਸਤੀ ਘੋੜੇ ਦੇਖ ਵਿਗਾਸਾਂ। ਮਨੁੱਖ ਹਾਥੀ ਘੋੜੇ ਵੇਖ ਕੇ ਖੁਸ਼ੀ ਮਹਿਸੂਸ ਕਰਦਾ ਹੈ। ਲਸ਼ਕਰ ਜੋੜੇ ਨੇਬ ਖਵਾਸਾ।
ਫੌਜਾਂ ਇਕੱਠੀਆਂ ਕਰਦਾ ਹੈ, ਮੰਤਰੀ ਤੇ ਸ਼ਾਹੀ ਨੌਕਰ ਰੱਖਦਾ ਹੈ। ਗਲ ਜੇਵੜੀ ਹਉਮੈ ਕੇ ਫਾਸਾ, ਪਰ ਉਸ ਦੇ ਗਲ ਵਿੱਚ ਹਉਮੈ ਦੀ ਰੱਸੀ ਫਾਹਾ ਬਣ ਕੇ ਪਈ ਰਹਿੰਦੀ ਹੈ। ਰਾਜ ਕਮਾਵੈ ਦਹ ਦਿਸ ਸਾਰੀ, ਰਾਜਾ ਬਣ ਕੇ ਸਾਰੀ ਸ੍ਰਿਸ਼ਟੀ ਤੇ ਧਨ ਦੌਲਤ ਲਈ ਭੱਜ ਨੱਠ ਕਰਦਾ ਹੈ। ਮਾਣੇ ਰੰਗ ਭੋਗ ਬਹੁ ਨਾਰੀ, ਮੌਜਾਂ ਮਾਣਦਾ ਹੈ, ਇਸਤਰੀਆਂ ਭੋਗਦਾ ਹੈ, ਚਸਕਿਆਂ ਵਿੱਚ ਪਿਆ ਰਹਿੰਦਾ ਹੈ। ਜਿਉ ਨਰਪਤ ਸੁਪਨੈ ਭੇਖਾਰੀ, ਪਰ ਇਹਦੀ ਇਹ ਸਭ ਕੁਝ ਇਉਂ ਹੀ ਹੈ ਜਿਵੇਂ ਕੋਈ ਰਾਜਾ ਮੰਗਤਾ ਬਣ ਜਾਂਦਾ ਹੈ ਤੇ ਦੁਖੀ ਹੁੰਦਾ ਹੈ। ਆਤਮਿਕ ਸੁੱਖ ਦੇ ਥਾਂ ਰਾਜ ਵਿੱਚ ਤੇ ਭੋਗਾਂ ਵਿੱਚ ਹੀ ਦੁੱਖ ਹੀ ਦੁੱਖ ਹੁੰਦਾ ਹੈ। ਏਕ ਕੁਸਲ ਮੋਕੋ ਸਤਿਗੁਰੂ ਬਤਾਇਆ, ਸਤਿਗੁਰੂ ਨੇ ਮੈਨੂੰ ਅਸਲ ਆਤਮਿਕ ਸੁੱਖ ਦਾ ਮੂਲ ਦੱਸਿਆ ਹੈ, ਉਹ ਹੈ ਪਰਮਾਤਮਾ ਦੀ ਰਜ਼ਾ ਵਿੱਚ ਰਾਜੀ ਰਹਿਣਾ। ਹਰ ਜੋ ਕਿਛ ਕਰੇ ਸੋ ਹਰ ਕਿਆ ਭਗਤਾਂ ਪਾਇਆ। ਪਰਮਾਤਮਾ ਜੋ ਕੁਛ ਕਰਦਾ ਹੈ ਉਹਦੇ ਭਗਤਾਂ ਨੂੰ ਮਿੱਠਾ ਲੱਗਦਾ ਹੈ, ਚੰਗਾ ਲੱਗਦਾ ਹੈ। ਜਨ ਨਾਨਕ ਹਉਮੈ ਮਾਰ ਸਮਾਇਆ, ਹੇ ਨਾਨਕ ਹਉਮੈ ਦਾ ਰੋਗ ਮਾਰ ਕੇ ਉਸ ਪਰਮਾਤਮਾ ਵਿੱਚ ਸਮਾਇਆ, ਇੱਕ ਮਿੱਕ ਹੋਇਆ ਜਾ ਸਕਦਾ ਹੈ। ਇਨ ਬਿਧ ਕੁਸਲ ਹੋਤ ਮੇਰੇ ਭਾਈ, ਜਵਾਬ ਰਹਾਉ ਵਾਲੇ ਬੰਦ ਵਿੱਚ ਕਿਹੜੀ ਬਿਧ, ਕਿਹੜਾ ਤਰੀਕਾ, ਇਨ ਬਿਧ ਆ ਤਰੀਕਾ। ਹੇ ਮੇਰੇ ਵੀਰ, ਇਸ ਤਰੀਕੇ ਨਾਲ ਭਾਵ ਰਜਾ ਵਿੱਚ ਰਾਜੀ ਰਹਿਣ ਨਾਲ ਆਤਮਿਕ ਆਨੰਦ ਪੈਦਾ ਹੁੰਦਾ ਹੈ। ਇਉਂ ਪਾਈਐ ਹਰ ਰਾਮ ਸਹਾਈ, ਰਹਾਉ ਦੂਜਾ। ਇਸ ਤਰ੍ਹਾਂ ਹੀ ਅਸਲ ਮਿੱਤਰ ਹਰੀ ਪ੍ਰਮਾਤਮਾ ਮਿਲਦਾ ਹੈ, ਜਿਹੜਾ ਅਸਲ ਸਾਡੀ ਜ਼ਿੰਦਗੀ ਦਾ ਸਹਾਇਕ ਹੈ। ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਕਿਉ ਭ੍ਰਮੀਐ ਭ੍ਰਮ ਕਿਸ ਕਾ ਹੋਈ। ਤਦੋਂ ਮਨ ਭਟਕਣੋਂ ਹਟ ਜਾਂਦਾ ਹੈ, ਕਿਉਂਕਿ ਕਿਸੇ ਮਾਇਕ ਪਦਾਰਥ ਦੀ ਖਾਤਰ ਭਟਕਣਾ ਰਹਿੰਦੀ ਹੀ ਨਹੀਂ। ਜਦੋਂ ਸੁਆਮੀ ਅਕਾਲ ਪੁਰਖ ਵਾਹਿਗੁਰੂ ਮਿਲ ਪਵੇ। ਜਾਂ ਜਲ ਥਲ ਮਹੀਅਲ ਰਵਿਆ ਸੋਈ, ਜਦੋਂ ਯਕੀਨ ਬਣ ਗਿਆ ਕਿ ਉਹ ਪਰਮਾਤਮਾ ਸਾਰੀ ਧਰਤੀ ਵਿੱਚ ਸਾਰਿਆਂ ਥਾਵਾਂ ਤੇ ਵਿਆਪਕ ਹੈ, ਇੱਕ ਰਸ ਵਿਆਪਕ ਹੈ। ਗੁਰਮੁਖ ਉਬਰੇ ਮਨਮੁਖ ਪਤ ਖੋਈ, ਪਰ ਤ੍ਰਿਸ਼ਨਾ ਦੇ ਪ੍ਰਭਾਵ ਤੋਂ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਹੀ ਬਚਦੇ ਹਨ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਤ੍ਰਿਸ਼ਨਾ ਵਿੱਚ ਫਸ ਕੇ ਆਪਣੀ ਇੱਜ਼ਤ ਗਵਾ ਲੈਂਦੇ ਹਨ।
ਕਿਉਂਕਿ ਉਹ ਆਤਮਿਕ ਜੀਵਨ ਦੀ ਪੱਧਰ ਤੋਂ ਨੀਵੇਂ ਹੋ ਜਾਂਦੇ ਹਨ। ਜਿਸ ਰਾਖੈ ਆਪ RAM ਦਿਆਰਾ, ਜਿਸ ਮਨੁੱਖ ਨੂੰ ਦਿਆਲ ਪ੍ਰਭੂ ਆਪ ਤ੍ਰਿਸ਼ਨਾ ਤੋਂ ਬਚਾਉਂਦਾ ਹੈ, ਤਿਸ ਨਹੀਂ ਦੂਜਾ ਕੋ ਪਹੁੰਚਨ ਹਾਰਾ। ਰਹਾਉ। ਉਸ ਦਾ ਜੀਵਨ ਇਤਨਾ ਉੱਚਾ ਹੋ ਜਾਂਦਾ ਹੈ ਕਿ ਕੋਈ ਹੋਰ ਮਨੁੱਖ ਉਸ ਦੀ ਬਰਾਬਰੀ ਨਹੀਂ ਕਰ ਸਕਦਾ। ਰਹਾਉ। ਸਭ ਮੈਂ ਵਰਤੈ ਏਕ ਅਨੰਤਾ। ਜਦੋਂ ਤੈਨੂੰ ਇਹ ਨਿਸ਼ਚਾ ਹੋ ਜਾਏ ਕਿ ਇੱਕ ਬੇਅੰਤ ਹੀ ਪ੍ਰਭੂ ਸਭ ਜੀਵਾਂ ਦੇ ਵਿੱਚ ਇੱਕ ਰਸ ਵਿਆਪਕ ਵਸ ਰਿਹਾ ਹੈ, ਤਾਂ ਤੂੰ ਸੁਖ ਸੋ ਹੋਏ ਅਚਿੰਤਾ, ਤਾਂ ਤੂੰ ਤਦੋਂ ਹੀ ਚਿੰਤਾ ਰਹਿਤ ਹੋ ਕੇ ਆਤਮਿਕ ਆਨੰਦ ਵਿੱਚ ਲੀਨ ਰਹਿ ਸਕਦਾ ਹੈ। ਉਹ ਸਭ ਕਿਛ ਜਾਣੈ ਜੋ ਵਰਤੰਤਾ, ਉਹ ਜੋ ਕੁਝ ਜਗਤ ਵਿੱਚ ਵਾਪਰਦਾ ਹੈ ਉਹ ਪ੍ਰਮਾਤਮਾ ਸਭ ਕੁਝ ਜਾਣਦਾ ਹੈ। ਮਨ ਮੁਖ ਮੋਏ ਜਿਨ ਦੂਜੀ ਪਿਆਸਾ, ਜਿਨ੍ਹਾਂ ਮਨੁੱਖਾਂ ਨੂੰ ਮਾਇਆ ਦੀ ਤ੍ਰਿਸ਼ਨਾ ਚੰਬੜੀ ਰਹਿੰਦੀ ਹੈ, ਉਹ ਆਪਣੇ ਮਨ ਦੇ ਮੁਰੀਦ ਮਨੁੱਖ ਆਤਮਿਕ ਮੋਤੇ ਮਰੇ ਰਹਿੰਦੇ ਹਨ। ਬਹੁ ਜੋਨੀ ਭਵੈ ਧੁਰ ਕਿਰਤ ਲਿਖਿਆਸਾ, ਕਿਉਂਕਿ ਉਹਨਾਂ ਦੇ ਕੀਤੇ ਕਰਮ ਅਨੁਸਾਰ ਧੁਰੋਂ ਹੀ ਉਹਨਾਂ ਦੇ ਮੱਥੇ ਉੱਤੇ ਅਜਿਹਾ ਲੇਖ ਲਿਖਿਆ ਹੁੰਦਾ ਹੈ ਕਿ ਉਹ ਅਨੇਕਾਂ ਜੂਨਾਂ ਵਿੱਚ ਭਟਕਦੇ ਫਿਰਦੇ ਹਨ। ਜੈਸਾ ਬੀਜੈ ਤੈਸਾ ਖਾਸਾ, ਜਿਹੋ ਜਿਹਾ ਮਨੁੱਖ ਬੀਜਦਾ ਹੈ ਉਹੋ ਜਿਹੇ ਫਲ ਹੀ ਖਾਂਦਾ ਹੈ। ਦੇਖ ਦਰਸ਼ ਮਨ ਭਇਆ ਵਿਗਾਸਾ, ਪ੍ਰਮਾਤਮਾ ਦੇ ਦੀਦਾਰ ਕਰਕੇ ਉਹਨੂੰ ਹਰ ਥਾਂ ਮੌਜੂਦ ਵੇਖ ਕੇ ਮਨੁੱਖ ਖੇੜੇ ਵਿੱਚ ਤੇ ਖਿੜਾਓ ਵਿੱਚ ਆ ਸਕਦਾ ਹੈ ਤੇ ਖਿੜਾਓ ਵਿੱਚ ਰਹਿੰਦਾ ਹੈ। ਸਭ ਨਦਰੀ ਆਇਆ ਬ੍ਰਹਮ ਪਰਗਾਸਾ, ਉਸ ਨੂੰ ਹਰ ਥਾਂ ਪ੍ਰਮਾਤਮਾ ਹੀ ਪ੍ਰਕਾਸ਼ ਕਰ ਰਿਹਾ ਦਿਸਦਾ ਹੈ। ਜਨ ਨਾਨਕ ਕੀ ਹਰ ਪੂਰਨ ਆਸਾ, ਹੇ ਨਾਨਕ ਉਸ ਦਾਸ ਦੀ ਪ੍ਰਮਾਤਮਾ ਹਰੇਕ ਆਸ ਪੂਰੀ ਕਰ ਦਿੰਦਾ ਹੈ। ਗਉੜੀ ਗੁਆਰਰੀ ਮਹਲਾ ਪੰਜਵਾਂ। ਕਈ ਜਨਮ ਭੈ ਕੀਟ ਪਤੰਗਾ, ਤੂੰ ਕਈ ਜਨਮਾਂ ਵਿੱਚ ਕੀੜੇ ਪਤੰਗੇ ਬਣਦਾ ਰਿਹਾ। ਕਈ ਜਨਮ ਗਜਮੀਨ ਕੁਰੰਗਾ, ਕਈ ਜਨਮਾਂ ਵਿੱਚ ਹਾਥੀ, ਮੱਛ, ਹਿਰਨ ਬਣਦਾ ਰਿਹਾ। ਕਈ ਜਨਮ ਇੱਥੇ ਹੀ, ਇਹ ਸਾਰੇ ਜਨਮ ਇਸੇ ਜੀਵਨ ਵਿੱਚ ਹੀ ਭੋਗਦਾ ਹੈ। ਇਸ ਇਸ ਤਰ੍ਹਾਂ ਦਾ ਸੁਭਾਅ ਮਨੁੱਖ ਦਾ ਇਸੇ ਜੀਵਨ ਵਿੱਚ ਵਾਪਰਦਾ ਹੈ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮਾਂ ਵਿੱਚ ਤੂੰ ਪੰਛੀ ਤੇ ਸੱਪ ਬਣਿਆ, ਕਦੇ ਉੱਡਣ ਲੱਗ ਪੈਂਦਾ, ਕਦੇ ਜ਼ਹਿਰ ਕੱਢਣ ਲੱਗ ਪੈਂਦਾ। ਕਈ ਜਨਮ ਹੈਵਰ ਬ੍ਰਿਖ ਜੋਇਓ, ਕਈ ਜਨਮਾਂ ਵਿੱਚ ਤੂੰ ਘੋੜੇ ਬਲਦ ਬਣ ਕੇ ਜੋਇਆ ਗਿਆ।
ਕਈਆਂ ਜਨਮਾਂ ਦੇ ਵਿੱਚ ਤੂੰ ਸਿਰਫ ਤੇ ਸਿਰਫ ਦੌਲਤ ਇਕੱਠੀ ਕਰਨੀ ਦੌੜਦਾ ਹੈ ਜਾਨਵਰਾਂ ਵਾਂਗ। ਜਿਵੇਂ ਜਾਨਵਰ ਜੋਇਆ ਹੁੰਦਾ, ਸਾਡੀ ਹਾਲਤ ਵੀ ਕਈ ਵਾਰ ਇਦਾਂ ਦੀ ਹੁੰਦੀ ਹੈ। ਮਿਲ ਜਗਦੀਸ਼ ਮਿਲਨ ਕੀ ਬਰੀਆ, ਜਗਤ ਦੇ ਮਾਲਕ ਪ੍ਰਭੂ ਨੂੰ ਹੁਣ ਮਿਲ, ਹੁਣ ਮਿਲ, ਮਿਲ ਭਾਈ। ਇਹ ਮਨੁੱਖਾ ਜਨਮ ਪ੍ਰਭੂ ਨੂੰ ਮਿਲਣ ਦਾ ਸਮਾਂ ਆ। ਤੈਨੂੰ ਜੇ ਤੈਨੂੰ ਇਹ ਸਮਝ ਲੱਗ ਜਾਏ ਵੀ ਮਨੁੱਖਾ ਜਨਮ ਮੈਨੂੰ ਮਿਲਿਆ ਹੋਇਆ, ਫਿਰ ਜਾਨਵਰਾਂ ਵਾਲੀਆਂ ਬਿਰਤੀਆਂ ਮਨੁੱਖ ਆਪਣੇ ਅੰਦਰੋਂ ਕੱਢ ਦਿੰਦਾ। ਚਿਰੰਕਾਲ ਇਹ ਦੇਹ ਸੰਝਰੀਆ ਰਹਾਉ। ਚਿਰ ਪਿੱਛੋਂ ਤੈਨੂੰ ਇਹ ਮਨੁੱਖਾ ਸਰੀਰ ਮਿਲਿਆ ਹੈ, ਤੈਨੂੰ ਇਹ ਸਮਝ ਲੱਗੀ ਹੈ ਵੀ ਇਹ ਮਨੁੱਖਾ ਜਨਮ ਬੜਾ ਕੀਮਤੀ ਹੈ। ਕਈ ਜਨਮ ਸੈਲ ਗਿਰ ਕਰਿਆ, ਕਈ ਵਾਰ ਬੰਦਾ ਪੱਥਰ ਹੀ ਬਣਿਆ ਹੁੰਦਾ, ਪੱਥਰਾਂ ਦੀਆਂ ਚਟਾਨ ਬਣਿਆ ਰਹਿੰਦਾ। ਕਈ ਜਨਮ ਗਰਭ ਹਿਰ ਖਰਿਆ, ਕਈ ਜਨਮ ਵਿੱਚ ਤੇਰੀ ਮਾਂ ਦਾ ਗਰਭ ਹੀ ਛਣਦਾ ਰਿਹਾ। ਭਾਵ ਕਿ ਕਿੰਨੇ ਤਰ੍ਹਾਂ ਦੇ ਵਲਵਲਿਆਂ ਵਿੱਚ ਹੋ ਕੇ ਤੂੰ ਨਿਕਲਿਆ। ਕਈ ਜਨਮ ਸ਼ਾਖ ਕਰ ਉਪਾਇਆ, ਕਈ ਜਨਮਾਂ ਵਿੱਚ ਤੈਨੂੰ ਕਿਸਮ ਕਿਸਮ ਦਾ ਰੁੱਖ ਬਣਾ ਕੇ ਪੈਦਾ ਕੀਤਾ ਹੈ। ਲੱਖ ਚੁਰਾਸੀ ਜੋਨ ਪਰਮਾਇਆ, ਤੇ ਇਸ ਤਰ੍ਹਾਂ ਚੁਰਾਸੀ ਲੱਖ ਜੂਨਾਂ ਵਿੱਚ ਤੈਨੂੰ ਪਵਾਇਆ ਗਿਆ। ਸਾਧ ਸੰਗ ਭਇਓ ਜਨਮ ਪ੍ਰਾਪਤ, ਗੁਰੂ ਦੀ ਸੰਗਤ ਵਿੱਚ ਆ ਕੇ ਅਸਲ ਜਨਮ ਸਮਝ ਵਿੱਚ ਆਇਆ। ਕਰ ਸੇਵਾ ਭਜ ਹਰ ਹਰ ਗੁਰਮਤਿ, ਸਾਧ ਸੰਗਤ ਵਿੱਚ ਆ ਕੇ ਗੁਰੂ ਦੀ ਮੱਤ ਲੈ ਕੇ ਖਲਕਤ ਦੀ ਸੇਵਾ ਕਰਕੇ ਪ੍ਰਮਾਤਮਾ ਦਾ ਭਜਨ ਕਰ। ਤਿਆਗ ਮਾਨ ਝੂਠ ਅਭਿਮਾਨ, ਛੱਡ ਦੇ ਹੰਕਾਰ, ਛੱਡ ਦੇ ਝੂਠ, ਤਿਆਗ ਦੇ ਸਾਰਾ ਕੁਛ। ਜੀਵਤ ਮਰੈ ਦਰਗਾਹ ਪਰਵਾਨ, ਤੂੰ ਪਰਮਾਤਮਾ ਦੀ ਦਰਗਾਹ ਵਿੱਚ ਤਦੋਂ ਹੀ ਕਬੂਲ ਹੋਵੇਂਗਾ ਜੇ ਤੂੰ ਇਹ ਜੀਵਨ ਜਿਉਂਦਾ ਹੀ ਆਪਾ ਭਾਵ ਵੱਲੋਂ ਮਰੇਗਾ। ਜੋ ਕਿਛ ਹੋਆ ਸੋ ਤੁਝ ਤੇ ਹੋਗ, ਹੇ ਪ੍ਰਭੂ ਤੇਰਾ ਸਿਮਰਨ ਕਰਨ ਦੀ ਜੀਵਨ ਨੂੰ ਕੀ ਸਮਰੱਥਾ ਹੋ ਸਕਦੀ ਹੈ। ਜੋ ਕੁਝ ਜਗਤ ਵਿੱਚ ਹੁੰਦਾ ਹੈ ਉਹ ਤੇਰੇ ਹੁਕਮ ਵਿੱਚ ਹੀ ਹੁੰਦਾ ਹੈ। ਅਵਰ ਨ ਦੂਜਾ ਕਰਨੇ ਜੋਗ, ਤੈਥੋਂ ਬਿਨਾਂ ਹੋਰ ਕੋਈ ਵੀ ਕੁਝ ਕਰਨ ਦੀ ਸਮਰੱਥਾ ਵਾਲਾ ਨਹੀਂ ਹੈ। ਤਾਂ ਮਿਲੀਐ ਜਾਂ ਲਹਿ ਮਿਲਾਏ, ਹੇ ਪ੍ਰਭੂ ਤੈਨੂੰ ਤਦੋਂ ਹੀ ਮਿਲਿਆ ਜਾ ਸਕਦਾ ਹੈ ਜੇ ਤੂੰ ਆਪ ਜੀਵ ਨੂੰ ਆਪਣੇ ਚਰਨਾਂ ਵਿੱਚ ਮਿਲਾ ਲੈ। ਕਹੋ ਨਾਨਕ ਹਰ ਹਰ ਗੁਣ ਗਾਏ, ਹੇ ਨਾਨਕ ਤਦੋਂ ਹੀ ਜੀਵ ਹਰ ਗੁਣ ਗਾ ਸਕਦਾ ਹੈ। ਗੌੜੀ ਗਵਾਰਰੀ ਮਹੱਲਾ ਪੰਜਵਾਂ, ਕਰਮ ਭੂਮ ਮੈਂ ਬੋਵੋ ਨਾਮ। ਕਰਮ ਬੀਜ ਵਾਲੀ ਧਰਤੀ ਵਿੱਚ ਮਨੁੱਖਾ ਸਰੀਰ ਵਿੱਚ ਪ੍ਰਮਾਤਮਾ ਦਾ ਨਾਮ ਬੀਜ ਬੀਜ ਭਾਈ। ਪੂਰਨ ਹੋਏ ਤੁਮਹਾਰਾ ਕਾਮ, ਇਸ ਤਰ੍ਹਾਂ ਤੇਰਾ ਮਨੁੱਖਾ ਜੀਵਨ ਦਾ ਮਨੋਰਥ ਸਿਰੇ ਚੜ੍ਹ ਜਾਏਗਾ। ਫਲ ਪਾਵੈ ਮਿਟੈ ਜਮ ਤਰਾਸ, ਤਾਂ ਇਸ ਦਾ ਇਹ ਫਲ ਹਾਸਲ ਕਰੇਗਾ ਕਿ ਤੇਰਾ ਆਤਮਿਕ ਮੌਤ ਦਾ ਖਤਰਾ, ਜਮਾਂ ਦਾ ਖੌਫ ਤੇਰੀ ਸੁਰਤ ਵਿੱਚੋਂ ਨਿਕਲ ਜਾਏਗਾ। ਨਿਤ ਗਾਵੈ ਹਰ ਹਰ ਗੁਣ ਜਾਸ, ਹਰ ਵੇਲੇ ਹਰੀ ਦੇ ਗੁਣਾਂ ਨੂੰ, ਹਰੀ ਦੇ ਜਸ ਨੂੰ, ਪਰਮਾਤਮਾ ਦੇ ਜਸ ਨੂੰ ਗਾਉਂਦਾ ਰਹਿੰਦਾ ਹੈ। ਹਰ ਹਰ ਨਾਮ ਅੰਤਰ ਉਰ ਧਾਰ, ਆਪਣੇ ਅੰਦਰ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਸੰਭਾਲ ਕੇ ਰੱਖ। ਸੀਘਰ ਕਾਰਜ ਲੇਹੁ ਸਵਾਰ ਰਹਾਉ। ਤੇ ਇਸ ਤਰ੍ਹਾਂ ਆਪਣਾ ਮਨੁੱਖਾ ਜੀਵਨ ਦਾ ਮਨੋਰਥ ਜਲਦੀ ਨਾਲ, ਛੇਤੀ ਨਾਲ ਸਵਾਰ ਲੈ। ਆਪਣੇ ਪ੍ਰਭ ਸਿਉ ਹੋ ਸਾਵਧਾਨ, ਆਪਣੇ ਪਰਮਾਤਮਾ ਨਾਲ, ਪਰਮਾਤਮਾ ਦੀ ਯਾਦ ਵਿੱਚ ਸੁਚੇਤ ਰਹੋ, ਸਾਵਧਾਨ, ਗਲਤੀਆਂ ਨਾ ਕਰ। ਤਾਂ ਤੂੰ ਦਰਗਾਹ ਪਾਵੇਂ ਮਾਨ, ਫਿਰ ਤੂੰ ਉਸ ਮਾਲਕ ਦੀ ਦਰਗਾਹ ਵਿੱਚ, ਕਰਤੇ ਦੀ ਹਜ਼ੂਰੀ ਵਿੱਚ ਆਦਰ ਤੇ ਮਾਣ ਪ੍ਰਾਪਤ ਕਰੇਗਾ। ਉਕਤ ਸਿਆਣਪ ਸਗਲੀ ਤਿਆਗ, ਆਪਣੀਆਂ ਦਲੀਲਾਂ, ਆਪਣੀਆਂ ਸਿਆਣਪਾਂ ਸਾਰੀਆਂ ਛੱਡ ਦੇ। ਸੰਤ ਜਨਾਂ ਕੀ ਚਰਣੀ ਲਾਗ, ਅਤੇ ਗੁਰਮੁਖਾਂ ਦੀ ਸ਼ਰਨ ਪਓ। ਸਰਬ ਜੀ ਹੈ ਜਾ ਕੈ ਹਾਥ, ਸਾਰੇ ਜੀਵ ਜੰਤ ਜਿਸ ਪ੍ਰਮਾਤਮਾ ਦੇ ਵਸ ਵਿੱਚ, ਹੱਥ ਵਿੱਚ ਹਨ। ਕਦੇ ਨਾ ਵਿਛੜੈ ਸਭ ਕੈ ਸਾਥ, ਜਿਹੜਾ ਪ੍ਰਭੂ ਕਦੇ ਵੀ ਜੀਵਾਂ ਤੋਂ ਵੱਖ ਨਹੀਂ ਹੁੰਦਾ, ਸਦਾ ਸਭ ਜੀਵਾਂ ਦੇ ਨਾਲ ਰਹਿੰਦਾ ਹੈ। ਉਪਾਵ ਛੋੜ ਗਹੁ ਤਿਸ ਕੀ ਓਟ, ਆਪਣੇ ਹੀਲੇ ਯਤਨ ਛੱਡ ਕੇ ਉਸ ਪ੍ਰਮਾਤਮਾ ਦਾ ਆਸਰਾ ਪਰਨਾ ਫੜ। ਨਿਮਖ ਮਾਹੇ ਹੋਵੈ ਤੇਰੀ ਛੋਟ, ਅੱਖ ਦੇ ਇੱਕ ਫੋਰ ਵਿੱਚ ਮਾਇਆ ਦੇ ਮੋਹ ਦੇ ਬੰਧਨਾਂ ਤੋਂ ਤੇਰੀ ਖਲਾਸੀ, ਛੁਟਕਾਰਾ ਹੋ ਜਾਏਗਾ। ਸਗਾ ਸਦਾ ਨਿਕਟ ਕਰ ਤਿਸ ਨੂੰ ਜਾਣ, ਉਸ ਪਰਮਾਤਮਾ ਨੂੰ ਸਦਾ ਆਪਣੇ ਨੇੜੇ ਵਸਦਾ ਸਮਝ। ਇੱਥੇ ਹੀ ਗਲਤੀ ਕਰਦਾ ਮਨੁੱਖ। ਨਿਕਟ ਉਦੋਂ ਸਮਝਦਾ ਜਦੋਂ ਨਿਕਟ ਜਾਂਦਾ। ਜਦੋਂ ਅਸੀਂ ਗੁਰੂ ਘਰ ਜਾਂਦੇ, ਕਹਿੰਦੇ ਮਹਾਰਾਜ ਦੇ ਲਾਗੇ ਆ, ਬਾਹਰ ਆ ਜਾਂਦੇ, ਸਦਾ ਨਿਕਟ ਨਹੀਂ ਸਮਝਦਾ। ਗੁਰੂ ਸਾਹਿਬ ਕਹਿੰਦੇ ਹਰ ਵੇਲੇ ਨੇੜੇ ਵੇ। ਪ੍ਰਭ ਕੀ ਆਗਿਆ ਸਤ ਕਰ ਮਾਨ, ਗੁਰੂ ਦੀ ਆਗਿਆ ਨੂੰ, ਗੁਰੂ ਦੇ ਉਪਦੇਸ਼ ਨੂੰ ਸਤ ਕਰਕੇ ਮੰਨ ਲਈਦਾ, ਉਹਦੀ ਰਜ਼ਾ ਚ ਰਹੀਦਾ। ਗੁਰ ਕੈ ਬਚਨ ਮਿਟਾਵੋ ਆਪ, ਗੁਰੂ ਦੇ ਬਚਨ ਵਿੱਚ ਜੁੜ ਕੇ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ। ਹਰ ਹਰ ਨਾਮ ਨਾਨਕ ਜਪ ਜਾਪ, ਹੇ ਨਾਨਕ ਸਦਾ ਪ੍ਰਮਾਤਮਾ ਦਾ ਨਾਮ ਜਪ, ਸਦਾ ਪ੍ਰਭੂ ਦੇ ਗੁਣਾਂ ਦਾ ਜਾਪ ਜਪ।
ਗਉੜੀ ਗਵਾਰਰੀ ਮਹਲਾ ਪੰਜਵਾਂ। ਗੁਰ ਕਾ ਬਚਨ ਸਦਾ ਅਬਿਨਾਸ਼ੀ। ਗੁਰੂ ਦਾ ਉਪਦੇਸ਼ ਸਦਾ ਆਤਮਿਕ ਜੀਵਨ ਤੇ ਕੰਮ ਆਉਣ ਵਾਲਾ ਹੈ। ਇਹ ਉਪਦੇਸ਼ ਕਦੇ ਛਿੱਜਣ ਵਾਲਾ, ਭਾਵ ਕਿ ਪੁਰਾਣਾ ਹੋਣ ਵਾਲਾ ਨਹੀਂ ਹੈ। ਗੁਰ ਕੈ ਬਚਨ ਕਟੀ ਜਮ ਫਾਸੀ। ਗੁਰੂ ਦੇ ਬਚਨਾਂ ਦੇ ਰਾਹੀਂ ਆਤਮਿਕ ਮੌਤ ਲਿਆਉਣ ਵਾਲੀ ਮੋਹ ਦੀ ਫਾਹੀ ਕੱਟੀ ਜਾਂਦੀ ਹੈ। ਗੁਰ ਕਾ ਬਚਨ ਜੀ ਕੈ ਸੰਗ। ਗੁਰੂ ਦਾ ਬਚਨ ਹਮੇਸ਼ਾ ਸਾਡੇ ਨਾਲ ਨਿਭਣ ਵਾਲਾ ਹੈ। ਗੁਰ ਕੈ ਬਚਨ ਰਚੈ ਰਾਮ ਕੈ ਰੰਗ। ਗੁਰੂ ਦੇ ਬਚਨਾਂ ਦੇ ਰਾਹੀਂ ਰੱਬ ਦੇ ਰੰਗ ਵਿੱਚ ਹਮੇਸ਼ਾ ਇਹ ਮਨੁੱਖ ਰਾਜੀ ਰਹਿੰਦਾ ਹੈ। ਜੋ ਗੁਰ ਦੀਆ ਸੋ ਮਨ ਕੈ ਕਾਮ। ਜੋ ਗੁਰੂ ਨੇ ਦਿੱਤਾ ਆ ਉਹ ਸਾਡੇ ਮਨ ਦੇ ਕੰਮ ਆਉਣ ਵਾਲਾ ਵਾ, ਸਾਡੀ ਆਤਮਿਕ ਖੁਰਾਕ ਆ। ਸੰਤ ਕਾ ਕੀਆ ਸਤ ਕਰ ਮਾਨ। ਗੁਰੂ ਦਾ ਕਿਹਾ ਹੋਇਆ, ਸੰਤ ਦਾ, ਗੁਰੂ ਸੰਤ ਔਂਕੜ ਨਹੀਂ ਹੈ, ਪਰ ਇਸ ਕਰਕੇ ਕਿਉਂਕਿ ਕਾ ਸ਼ਬਦ ਨਾਲ ਸੰਬੰਧ ਕੀ ਆ ਰਿਹਾ। ਗੁਰੂ ਦੇ ਕੀਤੇ ਹੋਏ ਇਸ ਉਪਕਾਰ ਨੂੰ ਸਦਾ ਨਾਲ ਨਿਭਣ ਵਾਲਾ ਸਮਝ ਭਾਈ, ਇਹਨੂੰ ਨਾਲ ਮੰਨ। ਗੁਰ ਕਾ ਬਚਨ ਅਟਲ ਅਛੇਦ। ਗੁਰੂ ਦਾ ਉਪਦੇਸ਼ ਸਦਾ ਮਨੁੱਖ ਦੇ ਆਤਮਿਕ ਜੀਵਨ ਦੇ ਕੰਮ ਆਉਣ ਵਾਲਾ ਹੈ। ਇਹ ਉਪਦੇਸ਼ ਕਦੇ ਛਿੱਜਣ ਵਾਲਾ, ਪੁਰਾਣਾ ਹੋਣ ਵਾਲਾ ਨਹੀਂ। ਗੁਰ ਕੈ ਬਚਨ ਕਟੇ ਭ੍ਰਮ ਭੇਦ। ਗੁਰੂ ਦੇ ਉਪਦੇਸ਼ ਦੇ ਰਾਹੀਂ ਮਨੁੱਖ ਦੀ ਭਟਕਣਾ, ਮਨੁੱਖ ਦੇ ਵਿਤਕਰੇ ਕੱਟੇ ਜਾਂਦੇ ਹਨ। ਗੁਰ ਕਾ ਬਚਨ ਕਤਹੁ ਨਾ ਜਾਏ। ਗੁਰੂ ਦਾ ਉਪਦੇਸ਼ ਕਦੇ ਵਿਅਰਥ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ। ਗੁਰ ਕੈ ਬਚਨ ਹਰ ਕੇ ਗੁਣ ਗਾਏ। ਗੁਰੂ ਦੇ ਬਚਨਾਂ ਨਾਲ ਪਰਮਾਤਮਾ ਦੇ ਗੁਣ ਗਾਏ ਜਾਂਦੇ ਆ। ਗੁਰ ਕਾ ਬਚਨ ਜੀ ਕੈ ਸਾਥ। ਗੁਰੂ ਦਾ ਉਪਦੇਸ਼ ਜਿੰਦ ਦੇ ਨਾਲ ਨਿਭਦਾ ਹੈ। ਸਾਰਾ ਕੁਝ ਇੱਥੇ ਹੈ, ਬਸ ਬਚਨ ਨਿਭਦਾ ਨਾਲ ਹਮੇਸ਼ਾ। ਗੁਰ ਕਾ ਬਚਨ ਅਨਾਥ ਕੋ ਨਾਥ। ਗੁਰੂ ਦਾ ਉਪਦੇਸ਼ ਨਿਆਸਰਿਆਂ ਲਈ ਜਿੰਦ ਦਾ ਸਹਾਰਾ ਬਣ ਜਾਂਦਾ ਹੈ। ਗੁਰ ਕੈ ਬਚਨ ਨਰਕ ਨਾ ਪਵੈ। ਗੁਰੂ ਦੇ ਉਪਦੇਸ਼ ਦੀ ਬਰਕਤ ਨਾਲ ਮਨੁੱਖ ਨਰਕ ਵਿੱਚ ਨਹੀਂ ਪੈਂਦਾ। ਜੀਂਦੇ ਜੀ ਨਰਕ ਭੋਗ ਰਹੇ ਆ ਲੋਕ, ਕਿਉਂਕਿ ਗੁਰੂ ਦੇ ਬਚਨ ਨਾਲੋਂ ਦੂਰ ਆ ਅਸੀਂ। ਗੁਰੂ ਦੇ ਕੋਲ ਆ, ਬਚਨਾਂ ਤੋਂ ਦੂਰ। ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ। ਗੁਰੂ ਦੇ ਬਚਨਾਂ ਨਾਲ ਸਾਡੀ ਜ਼ੁਬਾਨ ਤੇ ਚੰਗੇ ਸ਼ਬਦ ਆ ਜਾਂਦੇ ਆ, ਰਸਦਾਇਕ ਸ਼ਬਦ ਆ ਜਾਂਦੇ ਆ।
ਗੁਰ ਕਾ ਬਚਨ ਪ੍ਰਗਟ ਸੰਸਾਰ। ਗੁਰੂ ਦਾ ਉਪਦੇਸ਼ ਮਨੁੱਖ ਨੂੰ ਸੰਸਾਰ ਵਿੱਚ ਪ੍ਰਸਿੱਧ ਕਰ ਦਿੰਦਾ ਹੈ। ਪ੍ਰਗਟ, ਲੋਕ ਜਾਣਨ ਲੱਗ ਜਾਂਦੇ ਆ ਵੀ ਇਹਦੇ ਤੇ ਕਿਸੇ ਚੀਜ਼ ਦਾ ਅਸਰ ਨਹੀਂ ਹੋਣ ਵਾਲਾ। ਗੁਰ ਕੈ ਬਚਨ ਨ ਆਵੈ ਹਾਰ। ਗੁਰੂ ਦੇ ਉਪਦੇਸ਼ ਦੀ ਬਰਕਤ ਨਾਲ ਮਨੁੱਖ ਜੀਵਨ ਬਾਜੀ ਹਾਰ ਕੇ ਨਹੀਂ ਆਉਂਦਾ, ਜਿੱਤ ਕੇ ਆਉਂਦਾ ਹੈ। ਜਿਸ ਜਨ ਹੋਏ ਆਪ ਕਿਰਪਾਲ, ਨਾਨਕ ਸਤਿਗੁਰ ਸਦਾ ਦਿਆਲ। ਜਿਸ ਮਨੁੱਖ ਉੱਤੇ ਪ੍ਰਮਾਤਮਾ ਆਪ ਮਿਹਰਬਾਨ ਹੁੰਦਾ ਹੈ, ਹੇ ਨਾਨਕ, ਉਸ ਉੱਤੇ ਸਤਿਗੁਰ ਸਦਾ ਦਿਆਲ ਦ੍ਰਿਸ਼ਟੀ ਕਰਦਾ ਰਹਿੰਦਾ ਹੈ।